ਸਤਿਨਾਮ ਸ੍ਰੀ ਵਾਹਿਗੁਰੂ ਜੀ ਜੋ ਪਈ ਸਾਹਿਬ ਇੱਕ ਓ ਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਪ ਸਾਹਿਬ ਦਸਵੀਂ ਕਬਿਓ ਬਾਜ ਬੇਨਤੀ ਚੋਪਈ ਹਮਰੇ ਕਰਹੁ ਹਾਜਰ ਰਖਾ ਪੂਰਨ ਹੋਏ ਜਿਤ ਕੀ ਇੱਛਾ ਤਵ ਚਰਨ ਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਿਪਾਰਾ ਅਮਰੈ ਦਸਤ ਸਵਾਦ ਮੁਕਾਬ ਹੋ ਆਪਹਾਦ ਮਹਿਮਚਾਬ ਹੋ ਸੁਖੀ ਵਸੈ ਮੂਰ ਪਰਵਾਰਾ ਸੇਵ ਸਿਕ ਸਭੈ ਕਰਤਾਰਾ ਮੋਰ ਛਨਜ ਕਰਦੇ ਕਰੀਏ ਸਾਵਨ ਨਕਵਾਜ ਸੰਗਰਗੈ ਪੂਰਨ ਹੋਏ ਹਮਾਰੇ ਆਸਾ ਤੋਰ ਪੈਨ ਕਿ ਰਹੇ ਪਿਆਸਾ ਤਮੈ ਸਾੜ ਕੇ ਅਮਨ ਨਾ ਤਿਆਉਂ ਜੋ ਵਰਚਾਉਂ ਸੋ ਤੁਮ ਤੇ ਪਾਉ ਸੇਵਾ ਸਿਖ ਹਮਾਰੇ ਤਾਰੀ ਹੈ ਜਿਨ ਜਨ ਸਾਸਤਰ ਹਮਾਰੇ ਮਾਰੀ ਹੈ ਆਪ ਹਾ ਦੇਮ ਜੇ ਅਵਰਗੈ ਮਨਨ ਕਾਲ ਕਾ ਤਰਾਸ ਨ ਵਰਗੈ ਹੋ ਜੋ ਸਦਾ ਹਮਾਰੇ ਪਛਾ ਸ੍ਰੀਆ ਤੁਝ ਜੋ ਜੋ ਕਰਿਓ ਰੱਛਾ ਰਾਖ ਲਿਵੋ ਮੋ ਰਾਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਆਤਮੋ ਪੂਰੇ ਚਤੁਰਦਸ਼ਕੰਤਾ ਕਾਲ ਪਾਏ ਬਰਮਾ ਭਵਤਰਾ ਕਾਲ ਪਾਏ ਸੂਜੋ ਭਵਤਰਾ ਕਾਲ ਪਾਏ ਕਰਵਿ ਸ਼੍ਰੀ ਮਰਗਾਸ ਸਗਲ ਕਾਲ ਕ ਕੀਆ ਤੁਮਾਸ਼ਾ ਜਮਨਕਾਲ ਜੋਗੀ ਸਭ ਕੀਓ ਬੀਦਰਾਏ ਬ੍ਰਹਮਾ ਜੋਥਿਓ ਜਮਨਕਾਲ ਸਨੋ ਸਵਾਰਾ ਨਮਸ਼ਕਾਰ ਹੈ ਤਾਹੇ ਹਮਾਰਾ ਜਮਨਕਾਲ ਸਹ ਜਗਤ ਬਨਾਇਓ ਦੇਵ ਦੈਤ ਜਛ ਨੂੰ ਜਾਇਓ ਆਦ ਅੰਤੇ ਕੀ ਉਤਾਰਾ ਸੋਏ ਗੁਰੂ ਸਮਝਿ ਹੋ ਹਮਾਰਾ ਨਮਸ਼ਕਾਰ ਦਸਹਿ ਕੋ ਹਮਾਰੀ ਸਗਲ ਪ੍ਰਜਾ ਜਨਾਬ ਸਵਾਰੇ ਸ਼ਿਵ ਕਰਨ ਕਾ ਸ਼ਿਵ ਗੁਣ ਸੁਖ ਦੇਉ ਸਤਨਨ ਕਾ ਪਰਮੋ ਬਦ ਕੀਉ ਕਢ ਕਢ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਵਿਸ਼ਾਨਤ ਚੀਟੇ ਦੇਖ ਨਿਰ ਸੂਦਾ ਸਾ ਪਰ ਕਿਰਪਾ ਦ੍ਰਿਸ਼ਟ ਅਗਰ ਪੂਲਾ ਸੰਤਨ ਨਿਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੀ ਸੁਖੀ ਏਕ ਏਕੀ ਪੀਰਵਸ਼ਾਨੈ ਕਟ ਕਟ ਕੇ ਪੜ ਪੜ ਕੇ ਜਾਣੈ ਜਦ ਕਰਕ ਅਖਾ ਕਰਤਾਰਾ ਪ੍ਰਜਾ ਧਰਤ ਤਾ ਦੇਹ ਅਪਾਰਾ ਜਵਾਕਰਤ ਕਰਤ ਹੋਕ ਬਹੁ ਤੁਮੈ ਮਲਤ ਦੇਹ ਤਰ ਸਭੂ ਜੀਤੇ ਬदन ਸ੍ਰਿਸ਼ਟ ਸਵਤਾਰੈ ਆਪੋ ਆਪਣੀ ਗੂਜ ਉਚਾਰੈ ਤੁਮ ਸਭੀ ਤੇ ਰਹੇ ਦਰ ਆਲਮ ਜਾਰਦ ਬੇਦ ਭੇਦ ਅਰ ਆਲਮ ਨਿਰੰਕਾਰ ਅਨੰਦ ਰਵ ਕਾਂਦਰ ਲੰਬ ਆਦ ਅਨੀਲ ਅਨਾਦ ਸੰਪ ਤਾ ਕੈ ਅਨੁਚਾਰ ਦੇ ਪੀਦਾ ਜਾ ਕੋ ਪੀਵ ਨਾ ਪਾਵਤ ਬੇਦਾ ਤਾ ਕੋ ਕਰਪਾ ਹਨਨ ਮਾਨਤ ਮਹਾ ਮੂੜ ਹੈ ਗਜ ਪੀਰ ਨਾ ਜਾਣਕ ਮਹਾ ਦੇਵ ਕੋ ਕਹਿ ਦਸਦਾ ਸ਼ਿਵ ਨਿਰੰਕਾਰ ਕਾ ਕੀਨਤ ਨੇ ਪਿਵ ਆਪੋ ਆਪਨੀ ਹਦ ਹੈ ਜੀਤੀ ਬਰਨ ਦਿ ਭਿੰਨ ਭਿੰਨ ਤੂੰ ਹੈ ਤੇਤੇ ਤੁਮਰਾ ਨਖਾ ਨਾ ਜੈ ਵਿਚਾਰ ਕਹਿਬ ਦਸ ਜਾ ਪ੍ਰਥਮ ਸੰਸਾਰਾ ਇਕ ਰੂਪਨ ਉਸ ਰੂਪ ਰੰਗ ਪੁਰਾਵ ਕੇ ਭੂਪਾ ਅੰਦਜ ਜੇਰਜ ਸੇਤੇ ਕੀਨੀ ਤਬੇ ਖਾਨ ਬਹੁ ਰਚ ਦੇਨੀ ਕਹੋ ਪੁਤ ਰਾਜਾ ਹੋਇ ਬੈਠੋ ਕਹੋ ਸਿਮਨ ਪਿਉ ਸੰਗਰ ਕਠਾ ਸਗਰੇ ਸ੍ਰਿਸ਼ਤ ਖਾਇਆ ਚੰਪਾ ਬੋ ਆਜ ਗਾ ਸਰੂਪ ਸਵੈਮ ਪਵ ਔਰ ਚਾਮੇ ਤੈਮ ਕਰੋ ਸਿਖੋ ਬਾਹਰ ਸਿਖ ਸੰਗਰੂਪ ਦੋਸ਼ ਜਿਠੇਠ ਵਤਰ ਪਾਤਾ ਸਗਲ ਮਨੇਸ਼ ਕਰੋ ਰਣ ਘਾਤਾ ਜੇ ਆ ਤੁਝ ਦਾ ਸ਼ਰਣੀ ਪਰੇ ਤਨ ਕੈ ਦੁਸ਼ਟ ਅਦੁਕਤਾ ਹੋਵੇ ਮਰੇ ਪਰਹ ਜਵਨ ਪਗ ਪਰੇ ਤੇ ਹਾਰੇ ਤਨ ਕੈ ਤੂੰ ਸੰਕਟ ਸਭ ਟਾਰੇ ਜੋ ਕਲਕੁਗਬਾਰ ਤੇ ਆਈ ਹੈ ਤਾਕੇ ਕਾਰਨ ਘਟਨੈ ਹੈ ਰੱਖਿਆ ਹੋਵੇ ਤਾਹੇ ਸਭ ਕਾਲਾ ਦੁਸ਼ਟ ਅਰਿਸ਼ਟ ਟਰੇ ਤਤ ਕਾਲਾ ਕਿਰਪਾ ਦ੍ਰਿਸ਼ਟ ਜਨ ਜਾਹੇ ਨਿਹਰ ਹੋ ਤਾਕੇ ਤਾਪ ਤਨੁ ਕਮ ਹਰ ਹੋ ਰਿਤ ਸਿੰਧ ਕਰਮੋ ਸਭ ਹੋਈ ਦੁਸ਼ਟ ਛਾਉ ਸਕੈ ਨਾ ਕੋਈ ਏਕ ਬਾਰੋ ਜਿਤ ਮੈ ਸੁਮਾਰਾ ਕਾਲ ਪਾਸੇ ਤਾਹੇ ਬਾਰਾ ਜਿਨਨ ਨਨ ਲਾਉ ਦੇ ਹਾਰੋ ਕਹਾ ਅਧਾਰ ਦੁਸ਼ਟ ਧੋਖ ਤੇ ਰਹਾ ਹਲੜਗੇਤ ਮੈਂ ਸ਼ਰਨ ਤੇ ਹਾਰੇ ਆਪ ਹਾਦਲ ਹੋਵਾਰੇ ਸਰਉ ਠੋਰ ਮੋ ਹੋ ਸਹਾਈ ਦੁਸ਼ਟ ਧੋਖ ਤੇ ਲਹ ਬਚਾਈ ਕਿਰਪਾ ਕਰੇ ਹਮ ਪ੍ਰਜਗ ਮਾਤਾ ਗ੍ਰੰਥ ਗ੍ਰਾਹ ਪੂਰਨ ਸੂਰਾਤਾ ਕਿਲੇ ਵਿਗਸਲ ਦੇਹ ਕੋ ਹਰਤਾ ਦੁਖ ਦੋਖਿਨ ਕੋ ਚੈ ਕਰਤਾ ਫਿਰਿਆ ਤੁਝ ਅਜਾ ਭੈ ਦਿਆਲਾ ਪੂਰਨ ਗ੍ਰਾਹ ਗ੍ਰੰਥ ਜਤ ਕਾਲਾ ਮਨ ਬਾੰਛ ਤਫਲ ਪਾਵੈ ਸੋਈ ਦੁਖਦੰਦ ਸੈ ਬਿਆਪਦ ਕੋ ਵੀ ਢਲ ਸੁਨੇ ਗੁੰਗੁਜ ਆਸ ਰਸਨਾ ਪਾਵਈ ਸੁਨੇ ਮੂਲ ਚਿਤ ਲਾਇ ਚਤੁਰਤਾ ਵਈ ਦੁਖ ਦਰਦ ਪਾ ਨਿਕਨਾ ਤਿੰਨ ਨਰਕੇ ਰਹੇ ਹੋ ਜੋ ਆਕੇ ਇੱਕ ਬਾਰ ਚੋ ਪਏ ਕੋ ਕਹੈ ਚੋ ਪਏ ਸੰਬਤ ਸਤ ਰਹੈ ਸੈਸਪਣਿਜੈ ਅਰਧ ਸੈਸ ਆਪਣ ਤਿੰਨ ਕਹਿਜੈ ਵਾਧ ਰਸੰਦੀ ਨਸ਼ਟਮੀ ਰਵਾਰਾ ਤੀਰ ਸਤੂ ਦਰਬ ਗ੍ਰੰਥ ਸੁਧਾਰਾ ਸਬਈਆ ਪਾਹੇ ਗਨ ਜਾਉ ਤੇ ਤੁਮਰੇ ਦਵ ਤੇ ਕੋ ਵਾਖ ਤਰਨ ਨਹੀਂ ਆਨੇਉ ਰਾਮ ਰਹੇ ਪ੍ਰਾਨੁ ਕੁਰਾਨ ਅਨੇਕ ਹੈ ਮੇ ਦੇਖਨਾ ਮਾਨਿਉ ਸਮਰੇ ਸਾਸ ਰਵੇ ਤੇ ਸਵੇ ਮੋ ਪੀਧ ਕਹ ਹਮੇਕ ਨਾ ਜਾਣਿਉ ਓ ਸ੍ਰੀ ਅਸਪਾਨ ਕਿਰਪਾ ਤੁਮਨੇ ਕਰ ਮੈਂ ਨਾ ਕਹਿਉ ਸਭ ਤੋਹੇ ਵਖਾਨਿਉ ਅਦੁਖਰਾ ਸਗਲ ਦਵਾਰ ਕੋ ਛਾੜ ਕੇ ਗਹਿਉ ਤੁਹਾਰੋ ਦਵਾਰ ਵਾਹਿਗੁਰੂ ਹੈ ਕਿਲਾਜ ਅਸ ਗੋਵਿੰਦ ਅਸ ਤੋਹਾਰ ਹਰਿ ਆਵਕਲੇ ਮਹਿਲਾ ਤੀਜਾ ਅਨੰਦ ਇਕ ਓੰਕਾਰ ਸਤਗੁਰ ਪ੍ਰਸਾਦ ਅਨੰਦ ਭਿਆਮੇ ਮਾਈ ਸਤਗੁਰੂ ਮੈਂ ਪਾਇਆ ਸਤਗੁਰਤਾ ਪਾਇਆ ਸਹਿਜ ਸੇਤੀ ਮਨਵ ਜੀਆਂ ਵਧਾਈਆਂ ਰਾਗ ਰਦਨਾ ਪਰਵਾਰ ਪਰੀਆਂ ਸ਼ਬਦ ਗਾ ਬਣਾਈਆਂ ਸਾਧੂ ਤਾ ਗਾਵੋ ਹਰੇ ਕੀ ਰਾਮ ਮਨ ਜਨੇ ਵਸਾਇਆ ਕਹਿ ਨਾਨਕ ਨੰਦ ਹੁਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਰਦਾਰ ਹੋ ਹਰਿ ਨਾਨਦੇ ਹਰਿ ਨਾ ਰਹੂ ਤੂੰ ਮਨ ਮੇਰੇ ਦੋ ਸਭ ਸਾਰਨਾ ਅੰਗীকার ਹੋ ਕਰੇ ਤੇਰਾ ਆਕਾਰ ਜ ਸਭ ਸਵਾਰਨਾ ਸਵਨਾਗਲਾ ਸਵਰਾਸਵਾਮੀ ਸੋਖਿ ਅਮਨੈ ਸਾਰੇ ਕਹੇ ਨਾਨਕ ਮਨ ਮੇਰੀ ਸਦਾ ਰਹੋ ਹਣ ਨਾਲੇ ਸਾਚੇ ਸਾਹਿਬਾ ਕਿਆ ਨਾਹੀ ਕਰਤੇ ਰਹਿ ਕਰਤਾ ਤੇ ਰਹਿ ਸਭ ਕੁਛ ਹੈ ਜਿਸ ਦੇਹ ਸੋ ਪਾਵੇ ਸਦਾ ਸਿਵਸਲਾ ਹਾ ਤੇਰੀ ਨਾਮਨੋ ਸਾਵੈ ਨਾਮ ਜਿ ਲਗੇ ਮਨੁਸਿਆ ਬਾਜੇ ਸਦਖ ਨੇਰੇ ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰਤੇ ਰੈ ਸਾਚਾ ਨਾਮ ਮੇਰਾ ਧਾਰੋ ਸਾਚਾ ਨਵ ਧਰਮ ਮੇਰਾ ਇਹਨ ਮੁਖਾਂ ਸਭ ਗਵਾਈਆਂ ਅਗਰ ਸਾ ਸੁਖ ਮਨੈ ਉਸਿਆ ਜਨ ਇਛਾ ਸਾ ਪੁਜਾਈਆਂ ਖੁਦਾ ਗੁਰਮਾਨ ਗਿਤਾ ਗ੍ਰਿਵਟ ਹੋ ਜੈ ਸੋ ਦੀਆਂ ਵਡਿਆਈਆਂ ਕਹਿ ਨਾਨਕ ਸਨੋ ਸੰਤ ਹੋ ਸ਼ਬਦ ਤਰੋ ਪਿਆਰੋ ਸਾਚਾ ਨਾਮ ਮੇਰਾ ਦਰੋ ਆਵਾਜੇ ਪੰਜ ਸ਼ਬਦ ਕਰ ਸੁਬਗ ਕਰ ਸੁਬਗੈ ਸ਼ਬਦ ਵਾਜੇ ਇਕ ਲੰਝਤ ਕਰਤਾਰੀਆਂ ਪੰਜ ਦੁਬਦ ਵਸਕਤੇ ਕਾਲ ਕੰਡ ਕੁਮਾਰਿਆ ਤੁਰਖ ਨਾ ਪਾਇਆ ਤ ਦਿਨ ਕਾ ਸੇ ਨਾਮ ਹਰਿ ਕੈ ਲਾਗੇ ਕਹਿ ਨਾਨਕ ਤੈ ਸੁ ਹੋਆ ਤਿਤ ਕਰ ਅਨਹਦ ਵਚ ਅਨੰਦ ਸੁਨੋੜ ਭਾਗੇ ਹੋ ਸੰਗਲ ਮਨੋਵਰਤ ਪੂਰੇ ਫਾਰ ਬ੍ਰੰਬਰ ਪਾਇਆ ਤਨੇ ਸਗਲ ਵਿਸੂਰੇ ਦੁਖ ਰੋਸ ਨਤਾ ਪਤਰੇ ਸੋਨੇ ਸੱਚੇ ਬਾਣੀ ਸੰਤ ਸਾਜਨ ਭਾਏ ਸਰਸੇ ਪੂਰੇ ਗੁਰ ਤੇ ਜਾਣੀ ਸੁਣ ਤੇ ਪੁਨਿਦ ਕਹਤੇ ਪਵਿੱਤ ਸਤਿਗੁਰ ਹਾ ਵਰਪੂਰੇ ਬਨਵੰਤ ਨਾਨਕ ਗੁਰ ਚਰਨ ਲਾਗੀ ਆਵਾਜੇ ਅਨਹਦ ਤੂਰੇ ਇਸ ਲੋਕ ਪਾਵਨ ਗ੍ਰੋਪਾਣੇਪਤਾ ਮਾਤਾ ਦਰਤ ਮਹਤ ਦਿਵਸ ਰਾਦ ਵਿਦਾਇ ਦਾਇਆ ਖਿਲਾ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਆਚੇ ਦਰਮਹ ਦੂਰ ਕਰਮੇ ਆਪੋ ਆਪਣੀ ਕੀ ਨੇੜਾ ਕਹਿ ਦੂਰ ਜਿਨੇ ਨਾਮ ਧਿਆਇਆ ਗਏ ਸਖਦ ਕਾਲ ਨਾਨਕ ਤੇ ਮੁਖ ਉਜਾਲੇ ਕਿਤੇ ਸੁਤੇ ਨਾਨ ਜਿਨੇ ਨਾਮ ਧਿਆਇਆ ਗਇਮ ਸਕਤ ਆਕਾਲ ਨਾਨਕ ਤੇ ਮੁਖ ਉਜਾਲੇ ਕਿਤੇ ਸੁਤੇ ਨਾਨ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ